ਹਾਂਜੀ ਦੋਸਤੋ, ਜਿਹੜੀ ਹਰਿਆਣਾ ਸਰਕਾਰ ਆ ਬਾਰ-ਬਾਰ ਇਹ ਚੀਜ਼ ਦੇ ਬਿਆਨ ਦੇ ਰਹੀ ਆ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਕਿਸੇ ਨੌਜਵਾਨ ਦੇ ਗੋਲੀ ਨਹੀਂ ਮਾਰੀ। ਮੇਰੇ ਕੋਲ ਇੱਕ ਮੇਰੇ ਦੋਸਤ ਨੇ ਵੀਡੀਓ ਭੇਜੀ ਆ, ਉਹਦੇ ਵਿੱਚ ਪੂਰਾ ਸਪਸ਼ਟ ਹੋ ਰਿਹਾ ਹੈ ਵੀ ਨੌਜਵਾਨਾਂ ਦੇ ਉਹ ਸਿੱਧੀਆਂ ਗੋਲੀਆਂ ਮਾਰ ਰਹੇ ਨੇ ਨਾ। ਤੇ ਮੈਂ ਤੁਹਾਨੂੰ ਵੀਡੀਓ ਪਲੇ ਕਰਦਾ, ਤੁਸੀਂ ਵੀਡੀਓ ਦੇ ਵਿੱਚ ਦੇਖਿਓ। ਆਹ ਹੁਣ ਦੇਖੋ ਜ਼ੂਮ ਹੋਊਗਾ, ਆ ਜ਼ੂਮ ਹੋ ਕੇ ਵੀਡੀਓ ਚਲੀ ਗਈ ਉਹਨਾਂ ਨੂੰ, ਉਹਨਾਂ ਦੇ ਜਿਹੜੇ ਜਵਾਨ ਨੇ, ਆਹ ਦੇਖੋ ਆਹ ਮਾਰੀ ਗੋਲੀ ਉਹ ਬੰਦੇ ਨੇ ਨਾ, ਜਿਹੜਾ ਉਹਨਾਂ ਦਾ ਜਵਾਨ ਲੱਗਾ ਵਾ, ਉਹਨਾਂ ਦੇ ਮੁਲਾਜ਼ਮ ਲੱਗੇ ਹੋਏ ਨੇ, ਉਹਨੇ ਆਪਣੇ ਜਿਹੜੇ ਨੌਜਵਾਨ ਇੱਧਰਲੇ ਪਾਸੇ ਖੜੇ ਉਹਦੇ ਗੋਲੀ ਮਾਰੀ। ਇੱਕ ਆਹ ਹੋਰ ਬੰਦਾ ਉੱਧਰਲੇ ਪਾਸੇ ਨਿਕਲਦਾ ਸਾਈਡ ਤੋਂ, ਹੁਣ ਫੇਰ ਲੋਡ ਕਰਕੇ ਨੌਜਵਾਨਾਂ ਦੇ ਸਿੱਧੀਆਂ ਗੋਲੀਆਂ ਮਾਰ ਰਹੇ। ਉਹ ਕਹਿੰਦੇ ਵੀ ਸਾਡੇ ਬੰਦੇ ਨੇ ਇਹ ਆਹ ਮਾਰਿਆ ਫਿਰ, ਤੇ ਉਹ ਕਹਿੰਦੇ ਵੀ ਸਾਡੇ ਬੰਦੇ ਦੇ ਗੋਲੀਆਂ ਨਹੀਂ ਮਾਰੀਆਂ। ਤੇ ਹੈ ਇਹ ਤਾਂ ਬਹੁਤ ਘਟੀਆ ਹਰਕਤ ਆ ਜਿਹੜੀ ਸਰਕਾਰ ਕਰ ਰਹੀ ਆ ਤੇ ਬਹੁਤ ਹੀ ਨਲਾਇਕੀ ਵਾਲੇ ਕੰਮ ਕਰ ਰਹੀ ਆ। ਸਾਡੇ ਨੌਜਵਾਨਾਂ ਦੇ ਸਾਡੇ ਪੰਜਾਬ ਦੇ ਅੰਦਰ ਆ ਕੇ ਸਾਨੂੰ ਵਿਗਾੜ ਰਹੇ ਨੇ। ਸਾਡੇ ਨੌਜਵਾਨ ਇੱਕ ਸ਼ਾਂਤਮਈ ਢੰਗ ਨਾਲ ਬੈਠੇ ਨੇ ਤੇ ਇਹ ਚੀਜ਼ ਦਾ ਤੁਹਾਨੂੰ ਸ਼ਰਮ ਚਾਹੀਦੀ ਆ ਵੀ ਸਾਡੇ ਕਿਸੇ ਨੌਜਵਾਨ ਨੇ ਤੁਹਾਡੇ ਕਿਸੇ ਦੇ ਕੋਈ ਸੱਟ ਪੇਟ ਨਹੀਂ ਮਾਰੀ। ਜਾਣ ਬੁੱਝ ਕੇ ਉਧਰ ਬਿਆਨ ਦੇ ਰਹੇ ਨੇ ਵੀ ਸਾ ਉਹਨਾਂ ਦੇ ਪੰਜਾਬ ਦੇ ਨੌਜਵਾਨ ਜਾਂ ਕਿਸਾਨ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸਾਡੇ ਤੇ ਹਮਲਾ ਕਰ ਰਹੀਆਂ ਨੇ। ਕੋਈ ਕੁਛ ਨਹੀਂ ਕਰ ਰਿਹਾ, ਇਹ ਜਾਣ ਬੁੱਝ ਕੇ ਬਿਆਨ ਦੇ ਰਿਹਾ। ਦੇਖ ਲਓ, ਹੁਣ ਤੁਹਾਨੂੰ ਸਬੂਤ ਦੇਤਾ ਵੀਡੀਓ ਦੇ ਨਾਲ। ਦੋਸਤੋ, ਵੱਧ ਤੋਂ ਵੱਧ ਮੇਰਾ ਵੀਰ ਧਰਨਿਆਂ ਦੇ ਵਿੱਚ ਪਹੁੰਚੋ ਜਿੱਥੇ ਕਿਸਾਨੀ ਅੰਦੋਲਨ ਚੱਲਦਾ, ਚਾਹੇ ਉਹ ਖਨੌਰੀ ਬਾਰਡਰ ਆ, ਚਾਹੇ ਉਹ ਸੰਭੂ ਬਾਰਡਰ ਆ। ਮੇਰਾ ਵੀਰ ਕਿਸੇ ਜਥੇਬੰਦੀਆਂ ਨੇ ਆਉਣਾ ਨਹੀਂ ਆਉਣਾ ਉਹਨਾਂ ਦੀ ਮਰਜ਼ੀ ਆ, ਪਰ ਮੇਰਾ ਵੀਰ ਤੁਸੀਂ ਜ਼ਰੂਰ ਸਾਥ ਦਿਓ। ਧੰਨਵਾਦ ਜੀ।